ਬਾਈ ਉਹ ਪਾਕਿਸਤਾਨ ਬਾਰਡਰ ਆ ਯਾਰ, ਐ ਬੰਬ ਡਿੱਗੀ ਜਾਂਦੇ ਨੇ, ਕੋਈ ਹੱਕ ਆ? ਭਗਵੰਤ ਮਾਨ ਆਵੇ ਹੁਣ ਸਾਡੇ ਨਾਲ ਖੜੇ, ਉਹ ਕਹਿੰਦੀ ਮੈਂ ਤੁਹਾਡੇ ਨਾਲ ਖੜਿਆ ਗਾ, ਹੋਰ ਸਾਡੇ ਨਾਲ ਖੜੇ ਯਾਰ।
ਜੀ।
ਪਹਿਲਾਂ ਸਾਡਾ ਦੀਪ ਸਿੱਧੂ ਮਰ ਗਿਆ, ਹੁਣ ਬਾਈ ਅੰਮ੍ਰਿਤਪਾਲ ਅੰਦਰ ਆ। ਬਾਕੀ ਕਿਸਾਨੀ ਦੇ ਮੁੱਦੇ ਤੇ ਆਏ ਆ ਇਸ ਤਾਂ ਯਾਰ, ਵੀ ਆਪਦਾ ਹੱਕ ਲੈਣ ਆਏ ਸੀ, ਕਿਹੜਾ ਖੋਹਣ ਆਇਆ ਕੁਛ? ਤੇ ਸਾਹਮਣੇ ਸਾਡੇ ਲਈ ਕੁਛ ਹੈਗਾ ਡਾਉ ਤੋਂ ਬਿਨਾਂ।
ਬਜ਼ੁਰਗ ਜ਼ਖਮੀ ਹੋ ਗਏ ਨੇ, ਇੱਕ ਬਜ਼ੁਰਗ ਸਾਹਿਬਾਨ ਜ਼ਖਮੀ ਹੋ ਗਏ ਨੇ।
ਮੋਦੀ ਨੂੰ ਨਾ ਇਹ ਆ ਵੀ ਹਿੱਕੇ ਜੋੜਾ ਦੇ ਕੇ ਮਨਾਵਾਂਗੇ ਇਸ ਤੇ ਮੋਦੀ ਨੂੰ ਯਾਰ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸਾਨਾਂ ਵੱਲੋਂ, ਕਿਸਾਨ ਵੀ ਤਿਆਰ ਬਰ ਤਿਆਰ ਨੇ ਜਵਾਬੀ ਕਾਰਵਾਈ ਕਰਨ ਨੂੰ। ਕਿਸਾਨਾਂ ਦਾ ਕਹਿਣਾ ਹੈ ਕਿ ਜੇਕਰ ਪੁਲਿਸ ਪ੍ਰਸ਼ਾਸਨ ਸਾਡੇ ਤੇ ਕਾਰਵਾਈ ਕਰ ਰਹੀ ਹੈ ਤਾਂ ਅਸੀਂ ਸ਼ਾਂਤਮਈ ਢੰਗ ਨਾਲ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ, ਪਰ ਇਸ ਦੇ ਬਾਵਜੂਦ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰ ਰਹੀ ਹੈ। ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ। ਸੋ ਦੂਜੇ ਪਾਸੇ ਕਿਸਾਨ ਵੀ ਹੁਣ ਕਿਤੇ ਨਾ ਕਿਤੇ ਆਪਣਾ ਸਬਰ ਹੈ ਜੋ ਸਬਰ ਦਾ ਬੰਨ ਉਹਨਾਂ ਦਾ ਵੀ ਟੁੱਟਦਾ ਦਿਖਾਈ ਦੇ ਰਿਹਾ ਆ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, khanouriborder ਦੀਆਂ ਤਸਵੀਰਾਂ ਤੁਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਤੇ ਨਾ ਕਿਤੇ ਕਿਸਾਨਾਂ ਦਾ ਸਬਰ ਪਰਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਪਾਕਿਸਤਾਨ ਬਾਰਡਰ ਬਣਾ ਦਿੱਤਾ ਯਾਰ ਭੈਣ ਦੇ ਯਾਰ ਦਾ।
ਜੀ, ਸਾਡੇ ਨਾਲ ਇੱਕ ਨੌਜਵਾਨ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਬਾਈ ਜੀ, ਕੀ ਹਾਲਾਤ ਨੇ, ਮੌਜੂਦਾ ਸਥਿਤੀ ਕੀ ਹੈ?
ਬਾਈ ਉਹ ਪਾਕਿਸਤਾਨ ਬਾਰਡਰ ਆ ਯਾਰ, ਐ ਬੰਬ ਡਿੱਗੀ ਜਾਂਦੇ ਨੇ, ਕੋਈ ਹੱਕ ਆ?
ਹੂੰ
ਭਗਵੰਤ ਮਾਨ ਆਵੇ ਹੁਣ ਸਾਡੇ ਨਾਲ ਖੜੇ, ਉਹ ਕਹਿੰਦੀ ਮੈਂ ਤੁਹਾਡੇ ਨਾਲ ਖੜਿਆ ਗਾ, ਹੋਰ ਸਾਡੇ ਨਾਲ ਖੜੇ ਯਾਰ।
ਹੂੰ ਹੂੰ
ਆਹ ਭਾਰਤੀ ਆ ਜਾਂ ਪੰਜਾਬ 'ਚ ਬੰਬ ਡਿੱਗੀ ਜਾਂਦੇ ਨੇ, ਐ ਉਰੇ ਪਾਕਿਸਤਾਨ ਆ ਬਾਈ ਯਾਰ, ਤੁਹਾਡੇ ਸਾਹਮਣੇ ਆ ਯਾਰ, ਧੱਕਾ ਹੁੰਦਾ ਯਾਰ ਸਾਡੇ ਨਾਲ ਆਈ ਵਾਰੀ ਯਾਰ।
ਜੀ।
ਪਹਿਲਾਂ ਸਾਡਾ ਦੀਪ ਸਿੱਧੂ ਮਰ ਗਿਆ, ਹੁਣ ਬਾਈ ਅੰਮ੍ਰਿਤਪਾਲ ਅੰਦਰ ਆ।
ਹੂੰ ਹੂੰ
ਬਾਕੀ ਕਿਸਾਨੀ ਦੇ ਮੁੱਦੇ ਤੇ ਆਏ ਆ ਇਸ ਤਾਂ ਯਾਰ, ਵੀ ਆਪਦਾ ਹੱਕ ਲੈਣ ਆਏ ਸੀ, ਕਿਹੜਾ ਖੋਹਣ ਆਇਆ ਕੁਛ?
ਹੂੰ
ਤੇ ਸਾਹਮਣੇ ਸਾਡੇ ਲਈ ਕੁਛ ਹੈਗਾ ਡਾਉ ਤੋਂ ਬਿਨਾਂ, ਕਲੀ ਟਾਂਗ ਆ ਭਰਾਵਾ।
ਹੂੰ ਹੂੰ
ਬਾਕੀ ਉਧਰ ਦਿਖਾ ਦੇ ਯਾਰ ਕੀ ਹਾਲ ਆ।
ਹੂੰ ਉਹ ਤਾਂ ਹਥਿਆਰ ਬੰਦ ਨੇ, ਬਸਤਰ ਬੰਦ ਨੇ ਉਹਨਾਂ ਕੋਲ ਸਾਰਾ।
ਕੀ ਵਸਤਰਾ ਤੇ ਉਹਦਾ ਬੰਬ ਡੇਗਦੇ ਨੇ ਬਾਈ ਉੱਤੇ ਯਾਰ, ਬੰਬ ਡੇਗੀ ਜਾਂਦੇ ਨੇ ਯਾਰ, 12 ਬੋਰ ਦੇ ਫਾਇਰ ਕਰੀ ਜਾਂਦੇ ਨੇ।
ਜੀ।
ਆਹ ਪੁਰਵਾਜ ਤੋਂ ਅੰਮ੍ਰਿਤਸਰ ਤੋਂ ਮੁੰਡਾ ਆਇਆ, ਉਹਦਾ ਪੈਰ ਹੀ ਉਹ ਕਰਤਾ ਉਡਾਤਾ, ਇੱਕ ਦਾ ਹੱਥ ਉਡਾਤਾ ਯਾਰ।
ਹੂੰ
ਬਾਕੀ ਸਿੰਘੂ ਬਾਰਡਰ ਤੇ ਕੀ ਕੁਛ ਹੋਈ ਜਾਂਦਾ ਹੈਗਾ।
ਹੂੰ ਇੱਥੇ ਤਾਂ ਪ੍ਰਸ਼ਾਸਨ ਨੇ ਜੰਗ ਵਰਗੇ ਮਾਹੌਲ ਬਣਾਤਾ।
ਗੋਦੀ ਮੀਡੀਆ ਦੇ ਨਾਲ ਹਲੇ ਸਾਡੇ ਕਨੀ ਖਾ ਕੇ ਗਏ ਨੇ ਨਾਲੇ ਪਰ ਕੱਲ ਪਰਸੋਂ ਨਾਲੇ ਸਾਡੇ ਖਿਲਾਫ ਹੋ ਗਏ, ਸਾਡੇ ਲਵੋ ਖਾ ਕੇ ਗਏ ਨੇ ਗੋਦੀ ਮੀਡੀਆ, ਸਾਥੀ ਖਿਲਾਫ ਹੋ ਗਏ ਸਾਡੇ।
ਹੂੰ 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 ਕਿਤੇ ਨਾ ਲੱਗਦਾ ਕਿ ਨੈਸ਼ਨਲ ਮੀਡੀਆ ਜੋ ਕਿਸਾਨਾਂ ਦੀ ਗੱਲ ਜੋ ਸਹੀ ਗੱਲ ਆ ਉਹ ਦਿਖਾਈ ਨਹੀਂ ਦਿਖਾ ਨਹੀਂ ਰਿਹਾ।
ਆਮ ਕਿਹੜਾ ਸੋਸ਼ਲ ਮੀਡੀਆ ਉਹ ਹੱਕ ਦੀ ਗੱਲ ਕਰਦਾ ਹੈਗਾ, ਕਿਹੜੇ ਗੋਦੀ ਮੀਡੀਆ ਦਾ ਉਹਦਾ ਮੁਰਦਾਬਾਦ ਹੀ ਨੇ।
ਹੂੰ ਕਿਉਂਕਿ ਆ ਜੇ khanouriborder ਦੀ ਗੱਲ ਕਰਾਂ, ਇੱਥੇ ਮੈਨੂੰ ਲੱਗਦਾ ਕੋਈ ਨੈਸ਼ਨਲ ਮੀਡੀਆ ਵਾਲਾ ਪਹੁੰਚਿਆ ਹੋਣਾ।
ਨਾ ਮੈਂ ਤੇ ਉੱਪਰ ਆਪਾਂ ਦੇਖ ਲਓ, ਆਮ ਪਬਲਿਕ ਮੀਡੀਆ ਹੈਗਾ, ਹੋਰ ਕੋਈ ਹੈ ਨਹੀਂ ਮੀਡੀਆ।
ਹੂੰ ਕੀ ਲੱਗਦਾ ਹੈ ਕਿ ਸੈਂਟਰ ਸਰਕਾਰ ਦਾ ਦਬਦਬਾ ਹੈ ਉਹਨਾਂ ਤੇ?
ਦਬਾਅ ਤਾਂ ਹੁਣ ਕੀ ਕਰੀਏ, ਹੁਣ ਇਹ ਗੋਲਾ ਮੂਹਰੇ ਕਿਵੇਂ ਕਰੀਏ? ਪਹਿਲਾਂ ਆਪਣੇ ਕਿੰਨੇ ਸ਼ਹੀਦ ਹੋ ਗਏ ਨੌਜਵਾਨ ਉਰੇ ਬਾਰਡਰਾਂ ਤੇ ਯਾਰ। ਬਾਕੀ ਸਿੰਘੂ ਬਾਰਡਰ ਤੇ ਕਿਤੇ ਹੱਥ ਨੂੰ ਕਿੰਨਾ ਕੀ ਕੁਛ ਹੋਊਗਾ।
ਕੀ ਕਹਿਣਾ ਚਾਹੋਗੇ ਮੋਦੀ ਗਵਰਨਮੈਂਟ ਨੂੰ, ਬੀਜੇਪੀ ਸਰਕਾਰ?
ਮੋਦੀ ਨੂੰ ਤਾਂ ਇਹ ਆ ਵੀ ਹਿੱਕੇ ਵੋਟਾਂ ਦੇ ਕੇ ਮਨਾਵਾਂਗੇ ਇਸ ਤੇ ਮੋਦੀ ਨੂੰ ਯਾਰ, ਬਸ ਇੱਥੇ ਗੱਲ ਮੁੱਕਦੀ ਆ।
ਨੌਜਵਾਨਾਂ ਵਿੱਚ ਕਾਫੀ ਜੋਸ਼ ਦਿਖਾਈ ਦੇ ਰਿਹਾ ਆ।
ਫੁੱਲ ਜੋਸ਼ ਹੈ ਜਮਾ ਫੁੱਲ, ਪਾ ਗੋਲੇ ਨਾਲ ਆਉਣਾ, ਹੱਥਾਂ ਨਾਲ ਕਿਵੇਂ ਮਰਜੀ ਆਣ, ਡਾਂਗੋ ਡਾਂਗੀ ਕਿਵੇਂ ਮਰਜੀ ਆਣ।
ਹਾਂ। ਹੂੰ
ਸਾਡੇ ਨੌਜਵਾਨ ਚੱਕ ਕੇ ਲਈ ਨੇ, ਲੱਕੀ ਬਾਈ ਦਾ ਟਰੈਕਟਰ ਆ ਕਿਹੜਾ, ਉਹ ਮੈਂ ਸਟਾਰਟ ਕਰਕੇ ਹਟਿਆਂਗਾ।
ਹੂੰ ਹੂੰ
ਉਹਦੀਆਂ ਬਾਈ ਦੀਆਂ ਤਾਰਾਂ ਪੱਟ ਕੇ, ਉਹ ਬਾਈ 855 ਉਹਦੀਆਂ, ਸਾਡੇ ਬੁੱਢੇ ਵਾਲੀ ਗੱਡੀ ਆ ਉਹ ਭੰਨਤੀ।
ਹੂੰ ਹੂੰ
ਸਾਡਾ ਨੁਕਸਾਨ ਕਰੀ ਜਾਂਦੇ ਨੇ, ਅਸੀਂ ਇਹਦਾ ਕੁਝ ਵੀ ਨਹੀਂ ਕਰਿਆ, ਬਾਰਵੀਂ ਵੀ ਨਹੀਂ ਕਰਿਆ ਹਾਲੇ ਤੱਕ ਅਸੀਂ।
ਹੂੰ ਪਹਿਲ ਉਹਨਾਂ ਵੱਲੋਂ ਕੀਤੀ ਗਈ ਹੈ ਕਿਸਾਨਾਂ।
ਪਹਿਲ ਉਹਨਾਂ ਵੱਲੋਂ ਕੀ ਕਰੀ ਆ ਬਈ ਉਹਨਾਂ ਨੇ, ਜਾਂ ਲੜਾ ਡਾਂਗਾ ਨਾ ਆਉਣ ਪਤਾ ਲੱਗ ਜੂ।
ਹੂੰ ਜੀ। ਕਿਸਾਨ ਆਗੂਆਂ ਦਾ ਕੀ ਕਹਿਣਾ ਹੈ ਹੁਣ?
ਸਾਡੇ ਲਈ ਹੈਗੀ ਆ। ਕਿਸਾਨ ਆਗੂ ਦਾ ਭਰਾ ਵਾਲੇ ਕੋਈ ਗੱਲ ਸੁਣੀ ਨਹੀਂ,
ਹੂੰ
ਨੈੱਟ ਬੰਦ ਆ।
ਹੂੰ
ਭਗਵੰਤ ਮਾਨ ਨੇ ਹੋਰ ਤਾਂ ਕੀ ਕਰਨਾ ਸੀ, ਨੈੱਟ ਵੀ ਬੰਦ ਕਰਤਾ ਵੀ ਪਿੰਡਾਂ 'ਚ ਨਾ ਪਤਾ ਲੱਗ ਜੇ। ਸਾਡੇ ਬੰਦੇ ਆਉਂਦੀ ਕਿ ਪੰਜਾਬ ਪੁਲਿਸ ਨੇ ਘੇਰ ਰੱਖੇ ਨੇ, ਪਿੰਡਾਂ 'ਚੋਂ ਆਈ ਜਾਂਦੇ ਨੇਗੇ, ਘੇਰੀ ਜਾਂਦੇ ਨੇਗੇ।
ਹੂੰ ਹੂੰ
ਕੋਈ ਗੱਲ ਚੰਗੀ ਨਹੀਂ ਬਾਈ ਹੈਗੀ ਪੰਜਾਬ ਸਰਕਾਰ ਵੀ ਬਾਰੇ ਵੀ,
ਹੂੰ ਕੋਈ ਸਟੈਂਡ ਲੈਂਦੀ ਦਿਖਾਈ ਨਹੀਂ ਦੇ ਰਹੀ।
ਕੋਈ ਸਟੈਂਡ ਨਹੀਂ।
ਔਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਇੱਕ ਬਜ਼ੁਰਗ ਜ਼ਖਮੀ ਹੋ ਗਏ ਨੇ, ਇੱਕ ਬਜ਼ੁਰਗ ਸਾਹਿਬਾਨ ਜ਼ਖਮੀ ਹੋ ਗਏ ਨੇ, ਕਿਸਾਨ ਜ਼ਖਮੀ ਵੀ ਹੋ ਰਹੇ ਨੇ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ khanouriborder ਤੋਂ ਸਾਂਝੀਆਂ ਕਰ ਰਹੇ ਹਾਂ ਤੁਹਾਡੇ ਨਾਲ।